ਤੇ ਉਸ ਦੇ ਬੇਸ ਤੇ ਪ੍ਰੌਮਪਟ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਨ ਦੋਨੋਂ ਐਕਿਊਜ਼ਡ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ। ਤੋ ਪੁੱਛਗਿੱਛ ਤੇ ਇਹ ਪਤਾ ਚੱਲਿਆ ਹੈਗਾ ਕਿ ਇਹ ਦੋਨੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰਸ ਦੇ ਐਸੋਸੀਏਟਸ ਹੈਗੇ ਤੇ
ਪੰਜ ਗੈਰ ਕਾਨੂੰਨੀ ਪਿਸਟਲਾਂ ਸਮੇਤ ਦੋ ਦੋਸ਼ੀ ਲਾਰੈਂਸ ਬਿਸ਼ਨੋਈ ਗਿਰੋਹ ਦੇ ਨਜ਼ਦੀਕੀ ਸਾਥੀ ਸ੍ਰੀ ਮੁਕਤਸਰ ਸਾਹਿਬ 'ਚ ਕੀਤੇ ਗ੍ਰਿਫ਼ਤਾਰ। ਗਿਰੋਹੀਆਂ ਅਤੇ ਅਸਮਾਜਿਕ ਤੱਤਾਂ ਦੇ ਖਿਲਾਫ਼ ਚੱਲ ਰਹੀ ਮੁਹਿੰਮ ਤਹਿਤ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। Senior Superintendent of Police Doctor Akhil Chaudhary IPS ਦੀ ਅਗਵਾਈ ਹੇਠ ਪੁਲਿਸ ਨੇ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਨ੍ਹਾਂ ਤੋਂ ਪੰਜ ਪਿਸਟਲਾਂ ਅਤੇ 10 ਮੈਗਜ਼ੀਨਾਂ ਬਰਾਮਦ ਕੀਤੀਆਂ। ਪੁਲਿਸ ਨੂੰ ਖਾਸ ਸੂਚਨਾ ਮਿਲਣ ਤੇ ਸੀਆਈਏ ਮਲੋਟ ਵੱਲੋਂ ਐਸਪੀਡੀ ਸ੍ਰੀ ਮੁਕਤਸਰ ਸਾਹਿਬ ਅਤੇ ਡੀਐਸਪੀ ਲੰਮੀ ਦੀ ਦੇਖ-ਰੇਖ ਹੇਠ ਖਾਸ ਨਾਕਾ ਲਗਾਇਆ ਗਿਆ। ਜਾਂਚ ਦੌਰਾਨ ਇੱਕ ਨੀਲੇ ਰੰਗ ਦੇ ਕਿੱਟ ਬੈਗ ਨਾਲ ਸਫ਼ਰ ਕਰ ਰਹੇ ਦੋ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਤਲਾਸ਼ੀ ਲਈ ਗਈ, ਜਿਸ 'ਚੋਂ ਪੰਜ ਦੇਸੀ ਬਣੀਆਂ ਪਿਸਟਲਾਂ, ਚਾਰ ਤੋਂ 32 ਬੋਰ, ਇੱਕ ਤੋਂ 30 ਬੋਰ ਅਤੇ 10 ਮੈਗਜ਼ੀਨਾਂ ਬਰਾਮਦ ਹੋਈਆਂ। ਇਸ ਸਬੰਧ 'ਚ ਪੁਲਿਸ ਸਟੇਸ਼ਨ ਕਬਰਵਾਲਾ 'ਚ ਮੁਕੱਦਮਾ ਨੰਬਰ 88 ਮਿਤੀ 1/9/2025 ਅਧੀਨ 25 ਤੋਂ 54 59 ਆਰਮਜ਼ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਨੇ ਦੱਸਿਆ ਕਿ ਕਥਿਤ ਦੋਸ਼ੀਆਂ ਦੀ ਪਹਿਚਾਣ ਗੁਰਦੀਪ ਸਿੰਘ ਪੁੱਤਰ ਬਲਬੀਰ ਸਿੰਘ, ਨਿਵਾਸੀ ਵਾਰਡ ਨੰਬਰ 10, ਮਿੰਨੀ ਪੈਲੇਸ ਨੇੜੇ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਗੁਰਸੇਵਕ ਸਿੰਘ ਮੋਟਾ ਪੁੱਤਰ ਜਗਤਾਰ ਸਿੰਘ, ਨਿਵਾਸੀ ਪਿੰਡ ਮੰਨੂ ਕੇ ਸੰਧੂ, ਥਾਣਾ ਹਥੌਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਹੋਈ ਹੈ। ਗ੍ਰਿਫ਼ਤਾਰ ਦੋਸ਼ੀਆਂ ਨੂੰ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ, ਜਿੱਥੇ ਪੁਲਿਸ ਉਨ੍ਹਾਂ ਤੋਂ ਪੁਲਿਸ ਰਿਮਾਂਡ ਹਾਸਲ ਕਰਕੇ ਗਿਰੋਹ ਦੇ ਨੈੱਟਵਰਕ ਅਤੇ ਅਪਰਾਧਕ ਸਰਗਰਮੀਆਂ ਨੂੰ ਪੂਰੀ ਤਰ੍ਹਾਂ ਤੋੜਨ ਲਈ ਜਾਂਚ ਅੱਗੇ ਵਧਾਏਗੀ।
ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਟੀਮ ਸੀਆਈਏ ਤੇ ਐਸਐਚਓ ਕਬਰਵਾਲਾ ਨੇ ਇੱਕ ਸਪੈਸੀਫਿਕ ਤੇ ਪਿਨ ਪੁਆਇੰਟਡ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਉਸ ਦੇ ਬੇਸ ਤੇ ਪ੍ਰੌਮਪਟ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਨ ਦੋਨੋਂ ਐਕਿਊਜ਼ਡ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ। ਤੋ ਪੁੱਛਗਿੱਛ ਤੇ ਇਹ ਪਤਾ ਚੱਲਿਆ ਹੈਗਾ ਕਿ ਇਹ ਦੋਨੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰਸ ਦੇ ਐਸੋਸੀਏਟਸ ਹੈਗੇ ਤੇ ਇਹ ਜਿਨ੍ਹਾਂ ਨੇ ਐਮਪੀ ਤੋਂ ਵੈਪਨਸ ਜੋ ਹੈ ਇਹ ਮੰਗਾਏ ਸੀਗੇ, ਤੋ ਇਹਨਾਂ ਦਾ ਜੋ ਇੱਕ ਹੈਂਡਲਰ ਹੈਗਾ, ਉਸ ਤੇ ਵੀ ਮਲਟੀਪਲ ਐਫਆਈਆਰਸ ਵੱਖ-ਵੱਖ ਥਾਵਾਂ ਦੀ ਰਜਿਸਟਰ ਹੈਗੀ ਹੈ। ਤੇ ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਐਸੋਸੀਏਟਸ ਤੇ ਇਸ ਲੈਵਲ ਤੇ ਰਿਕਵਰੀ ਹੋਣਾ ਤੇ ਮੁਕਤਸਰ ਪੁਲਿਸ ਨੇ ਇੱਕ ਮੇਬੀ ਪੋਟੈਂਸ਼ੀਅਲ ਜੋ ਇੱਕ ਸਿਲੈਕਟਿਵ ਟਾਰਗੇਟਿੰਗ ਹੋ ਸਕਦੀ ਸੀ ਜਾਂ ਇੱਕ ਸਿਲੈਕਟਿਵ ਕਿਲਿੰਗ ਹੋ ਸਕਦੇ ਸੀ, ਉਸ ਨੂੰ ਇੱਕ ਬਚਾਵ ਹੋ ਗਿਆ ਹੈਗਾ। ਤੇ we are committed for exemplary action against gangsters and criminals. Muktsar police ਨੇ ਇਸ 'ਚ ਚੰਗਾ ਟੀਮ ਵਰਕ ਕੀਤਾ ਹੈਗਾ। ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਸਾਰੀ ਟੀਮਸ ਨੇ ਇਸ 'ਚ ਚੰਗਾ ਕੰਮ ਕੀਤਾ ਤੇ ਇਸ ਦੀ ਫਰਦਰ ਪੁੱਛਗਿੱਛ ਕੇਸ ਦੀ ਕੀਤੀ ਜਾ ਰਹੀ ਹੈਗੀ। ਤੋ ਇਹਨਾਂ ਦੀ ਪੁਲਿਸ ਰਿਮਾਂਡ ਸਿਕਿਉਰ ਕਰਕੇ ਅੱਗੇ ਵੀ ਫਰਦਰ ਡਿਵੈਲਪਮੈਂਟ ਕੀਤੀ ਜਾਏਗੀ। ਇਨੀਸ਼ੀਅਲ ਇਸ ਤੇ ਗੱਲ ਸਾਹਮਣੇ ਆਈ ਹੈਗੀ ਕਿ ਇਹ ਇਹਨਾਂ ਦੇ ਕੋਈ ਪੁਰਾਣੇ ਮਰਡਰ ਮੈਟਰ ਤੇ ਰਿਲੇਟਡ ਜੋ ਮੋਗਾ ਦਾ ਇਹ ਦੋਨੋਂ ਅਕਿਊਜ਼ਡ ਹੈਗੇ, ਇੱਕ ਗੁਰਦੀਪ ਸਿੰਘ ਹੈਗਾ ਮੋਗੇ ਦਾ, ਇੱਕ ਗੁਰਸੇਵਕ ਸਿੰਘ ਹੈ ਲੁਧਿਆਣੇ ਜ਼ਿਲ੍ਹੇ ਦਾ। ਤੋ ਇਹਨਾਂ ਦੇ ਪਹਿਲੇ ਵੀ ਕਿਸ ਲੈਵਲ ਦੀ ਐਕਟੀਵਿਟੀ ਰਹੀ ਹੈਗੀ ਹੈ, ਉਹ ਅਸੀਂ ਜੋ ਵੀ ਕੰਸਰਨ ਲਿੰਕੇਜਸ ਕੇਸ ਤੇ ਡਿਵੈਲਪ ਹੋਏਗੀ, ਉਸ ਤੇ ਫਰਦਰ ਡਿਵੈਲਪ ਕਰਾਂਗੇ। ਨਹੀਂ, ਦੇਖੋ, ਇਹ ਜੋ ਇਸਦਾ ਹੈਂਡਲਰ ਹੈਗਾ, ਇਹ ਇਸ ਦਾ ਨਾਮ ਹੈਗਾ ਨੀਲਾ ਔਰ ਇੱਕ ਦੂਜਾ ਹੈ ਜੱਗਾ। ਇਨ ਦੋਨੋਂ ਦੇ ਕਹੇ ਤੇ ਇਹ ਵੈਪਨਸ ਐਮਪੀ ਤੋਂ ਲੈ ਕੇ ਆਏ ਹੈਗੇ। ਤੇ ਇਨੀਸ਼ੀਅਲ ਗੱਲ ਇਹੀ ਸਾਹਮਣੇ ਆਈ ਹੈ ਪੁੱਛਗਿੱਛ ਤੇ ਕਿ ਇਹ ਦੋ ਵੈਪਨ ਇਹਨਾਂ ਨੇ ਰੱਖਣੇ ਸੀਗੇ ਤੇ ਬਾਕੀ ਤਿੰਨ ਵੈਪਨ ਜੋ ਇਹਨਾਂ ਦੇ ਹੈਂਡਲਰ ਦੇ ਕਹੇ ਤੇ ਅੱਗੇ ਸਪਲਾਈ ਕਰਨੇ ਸੀਗੇ। ਤੋ ਫਰਦਰ ਇਹਨਾਂ ਦੇ ਸਾਰੀ ਜੋ ਹੈ ਪੁੱਛਗਿੱਛ ਤੇ ਗੱਲ ਸਾਹਮਣੇ ਜੋ ਆਏਗੀ, ਉਸ ਤੇ ਬਾਅਦ ਹੀ ਕਾਰਵਾਈ ਕੀਤੀ ਜਾਏਗੀ।
ਪਹਿਲਾਂ ਵੀ ਕਿਸੇ ਵਾਰਦਾਤ ਵਿੱਚ ਸ਼ਾਮਲ ਹੈਗੇ ਜੀ?
ਇਹ ਜੱਗਾ ਤੇ ਇਹ ਦੂਸਰਾ ਜਿਹੜਾ ਹੈਗਾ ਨੀਲਾ, ਇਹਨਾਂ ਤੇ ਮਲਟੀਪਲ ਐਫਆਈਆਰਸ ਹੈਗੀਆਂ ਵੱਖ-ਵੱਖ ਥਾਵਾਂ ਦੀ। ਤੋ ਇਸ 'ਚ ਆਰਮਸ ਐਕਟ ਤੇ ਐਨਡੀਪੀਐਸ ਦੀ ਐਫਆਈਆਰਸ ਹੈਗੀਆਂ ਪਹਿਲਾਂ। ਇਹ ਜੋ ਤੁਹਾਡੇ ਚਾਰ ਵੈਪਨਸ ਤੋਂ ਹੈਗੇ, ਇਹ 30 ਬੋਰ ਦੇ ਹੈਗੇ, ਨਹੀਂ, 32 ਬੋਰ ਦੇ ਹੈਗੇ ਚਾਰ ਵੈਪਨ, 30 ਬੋਰ ਦਾ ਇੱਕ ਵੈਪਨ ਹੈ ਤੇ ਪੰਜ ਇਸ 'ਚ ਐਡੀਸ਼ਨਲ ਮੈਗਜ਼ੀਨਸ ਹੈਗੇ।
ਸਰ, ਇਹ ਕਿਸ ਤਰ੍ਹਾਂ ਇਹ ਪੁਲਿਸ ਦੇ ਅੜਿੱਕੇ ਚੜ੍ਹੇ ਆ, ਕਿਸ ਤਰ੍ਹਾਂ ਇਹਨਾਂ ਨੂੰ ਇੰਟਰੋਗੇਟ ਕੀਤਾ ਗਿਆ?
ਇਹ ਪੁਲਿਸ ਨੇ ਸਪੈਸੀਫਿਕ ਇਨਫੋਰਮੇਸ਼ਨ ਇੱਕ ਡਿਵੈਲਪ ਕੀਤੀ ਸੀ, ਉਸ ਦੇ ਐਸਐਚਓ ਕਬਰਵਾਲਾ ਨੇ ਤੇ ਟੀਮ ਸੀਆਈਏ ਮਲੋਟ ਨੇ ਇਸ 'ਚ ਫਿਰ ਕਾਰਵਾਈ ਕਰਨੀ ਸ਼ੁਰੂ ਕੀਤੀ ਤੇ ਫਰਦਰ ਇਸ ਨੂੰ ਪ੍ਰੋਸੈਸ ਜਬ ਕੀਤਾ ਗਿਆ ਤਾਂ ਗੱਲ ਇਹ ਵੈਰੀਫਾਈ ਹੋਈ ਕਿ ਦੋ ਸਸਪੈਕਟਸ ਜੋ ਹੈਗੇ ਇਸ ਤਰ੍ਹਾਂ ਉੱਥੇ ਮੂਵਮੈਂਟ 'ਚ ਹੈਗੇ ਤੇ ਉਹਨਾਂ ਨੂੰ ਜੋ ਪੱਕੀ ਟਿੱਬੀ ਨਾਕਾ ਪੁਆਇੰਟ ਦੇ ਕੋਲ ਜੋ ਹੈ ਉਹਨਾਂ ਨੂੰ ਇੰਟਰਸੈਪਟ ਕੀਤਾ ਗਿਆ।
ਜ਼ਿਲ੍ਹੇ ਦੇ ਵਿੱਚ ਸਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਾ ਹੋਣ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਤੁਹਾਡੇ ਮਾਧਿਅਮ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਉਹਨਾਂ ਨੂੰ ਆਪਣੇ ਆਲੇ ਦੁਆਲੇ ਜਾਂ ਜੋ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਐਕਟੀਵਿਟੀ ਜਾਂ ਸਸਪੈਕਟ ਕੋਈ ਨੋਟਿਸ ਚ ਆਉਂਦਾ ਹੈਗਾ ਤੇ ਉਸ ਦੀ ਐਕਟੀਵਿਟੀ ਬਾਰੇ, ਉਸ ਬੰਦੇ ਦੇ ਬਾਰੇ ਜੋ ਵੀ ਹੈਗੀ ਹੈ, ਪੁਲਿਸ ਨੂੰ ਤੁਰੰਤ ਕੰਟਰੋਲ ਰੂਮ ਤੇ, ਲੋਕਲ ਥਾਣੇ ਤੇ ਉਹ ਗੱਲ ਦੱਸੀ ਜਾਏ, ਸ਼ੇਅਰ ਕੀਤੀ ਜਾਏ। ਪੁਲਿਸ ਉਸ 'ਚ ਪ੍ਰੋਮਪਟਲੀ ਤੇ ਤੁਰੰਤ ਕਾਰਵਾਈ ਕਰੇਗੀ।